ਜੀ ਆਓ ਆਪਾਂ ਅੱਜ ਪਾਕਿਸਤਾਨੀ ਕੁੜਤੀ ਤੇ ਫਾਰਸੀ ਸਲਵਾਰ ਦੀ ਕਟਿੰਗ ਕਰਦੇ ਹਾਂ। ਇਹ ਦੇਖੋ, ਮੈਂ ਪਾਕਿਸਤਾਨੀ ਕੁੜਤੀ ਦੀ ਕਟਿੰਗ ਕਰ ਰਹੀ ਹਾਂ ਤੁਹਾਡੇ ਸਾਹਮਣੇ ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ। ਇਹ ਦੇਖੋ, ਇਸ ਤਰ੍ਹਾਂ ਕਰਕੇ ਇਹਦੀਆਂ ਪਲੋਈਆਂ ਪਾ ਰਹੇ ਹਾਂ। ਇਹਦੀਆਂ ਸੈਂਟਰ ਵਾਲੀਆਂ ਪਲੋਈਆਂ ਨਹੀਂ ਪੈਣੀਆਂ, ਮਤਲਬ ਪਲੇਟਾਂ ਨਹੀਂ ਪੈਣੀਆਂ, ਪਲੋਈਆਂ ਪੈਣੀਆਂ ਨੇ ਇਹਦੀਆਂ। ਦੇਖੋ, ਇਹ ਮੈਂ ਤੁਹਾਨੂੰ ਸਾਰਾ ਕੁਝ ਸਾਹਮਣੇ ਦਿਖਾ ਰਹੀ ਹਾਂ। ਦੇਖੋ, ਇਹ ਦੇਖੋ, ਫਰੰਟ ਵਾਲੇ ਮੋਢਿਆਂ ਦੀ ਕਾਟ ਪਾਈ ਆ। ਇਸੇ ਤਰ੍ਹਾਂ ਹੀ ਅਸੀਂ ਦੇਖੋ ਬੈਕ ਵਾਲਾ ਨੈਕ ਕੱਟ ਰਹੇ ਹਾਂ। ਆ ਤੁਸੀਂ ਦੇਖ ਰਹੇ ਹੋ। ਹੁਣ ਆਪਾਂ ਦੇਖੋ ਇਸੇ ਤਰ੍ਹਾਂ ਇਹਦੀ ਬਾਜੂ ਦੀ ਕਟਿੰਗ ਕਰ ਰਹੇ ਹਾਂ। ਇਹ ਦੇਖੋ, ਇਹਦੀ ਸਲਵਾਰ ਦੀ ਕਟਿੰਗ ਮੈਂ ਪਹਿਲਾਂ ਕਰ ਲਈ, ਉਹਦੀ ਮੈਂ ਵੀਡੀਓ ਨਹੀਂ ਬਣਾਈ। ਤੇ ਇਸ ਤਰ੍ਹਾਂ ਕਰਕੇ ਇਹਦੀ ਦੇਖੋ ਬਾਜੂ ਦੀ ਕਟਿੰਗ ਕਰ ਦਿੱਤੀ ਆ। ਤੇ ਇਸ ਤਰ੍ਹਾਂ ਦੇਖੋ, ਇਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਮੈਂ ਦਿਖਾਉਂਦੀ ਹਾਂ, ਇਸ ਤਰ੍ਹਾਂ ਲੈਸ ਲਾ ਕੇ ਸੂਟ ਤਿਆਰ ਕਰਾਂਗੇ। ਇਹਦੀ ਲੈਸ ਤੁਹਾਨੂੰ ਮੈਂ ਦਿਖਾਉਂਦੀ ਹਾਂ। ਆਹ ਦੇਖੋ, ਆਪਾਂ ਲੈਸ ਲਗਾਵਾਂਗੇ ਇਸ ਤਰ੍ਹਾਂ ਕਰਕੇ ਇਹਦੇ ਪੈਨਲ ਬਣਾ ਕੇ। ਹਾਂਜੀ, ਆਪਾਂ ਹੁਣ ਕਰਦੇ ਹਾਂ ਜੀ ਸੂਟ ਸੀਣ ਦੀ ਤਿਆਰੀ। ਫਿਰਕੀ ਆਪਾਂ ਭਰ ਲਈ ਆ ਤੇ ਦੇਖੋ, ਆਪਾਂ ਹੁਣ ਮਸ਼ੀਨ ਦੇ ਵਿੱਚ ਪਾ ਲਿਆ ਧਾਗਾ ਤੇ ਸਟਿਚਿੰਗ ਕਰ ਦਿੱਤੀ ਆਪਾਂ ਜੀ ਇਹਦੀ ਸ਼ੁਰੂ। ਆ ਦੇਖੋ, ਤੁਹਾਡੇ ਸਾਹਮਣੇ ਤੁਸੀਂ ਸਟਿਚਿੰਗ ਦੇਖ ਰਹੇ ਹੋ। ਤੇ ਇਸ ਤਰ੍ਹਾਂ ਕਰਕੇ ਆ ਦੇਖੋ, ਹੁਣ ਆਪਾਂ ਇਹਦਾ ਬਣਾਇਆ ਗਾ ਗਲੇ ਤੇ ਲੈਸ ਲਗਾ ਕੇ ਇੱਕ ਡਿਜ਼ਾਈਨ ਤਿਆਰ ਕੀਤਾ, ਪੱਟੀ ਬਣਾਈ ਹੈ ਗਲੇ ਤੇ, ਤੁਸੀਂ ਦੇਖ ਰਹੇ ਹੋ। ਇਸ ਤਰ੍ਹਾਂ ਕਰਕੇ ਇਹ ਬਣ ਗਈ ਜੀ ਆਪਣੀ ਨੈਕ ਪੱਟੀ। ਨੈਕ ਪੱਟੀ ਹੋ ਗਈ ਜੀ ਆਪਣੀ ਰੈਡੀ। ਹੁਣ ਆਪਾਂ ਇਹਦੇ ਉੱਪਰ ਲਗਾਉਂਦੇ ਹਾਂ ਜੀ ਬੁਕਰਮ ਦਾ ਕੱਟਿਆ ਹੋਇਆ ਗਲਾ। ਤੇ ਆ ਦੇਖੋ, ਮੈਂ ਤੁਹਾਡੇ ਸਾਹਮਣੇ ਬੁਕਰਮ ਦਾ ਕੱਟਿਆ ਹੋਇਆ ਗਲਾ ਸੂਟ ਦੇ ਨਾਲ ਅਟੈਚ ਕਰ ਰਹੀ ਹਾਂ ਇਸ ਤਰ੍ਹਾਂ ਕਰਕੇ। ਆ ਦੇਖੋ, ਇਹ ਬੜੀ ਫਿਨਿਸ਼ਿੰਗ ਦੇ ਵਿੱਚ ਗਲਾ ਤਿਆਰ ਹੋਇਆ ਜੀ। ਇਹ ਦੇਖੋ, ਇਸ ਤਰ੍ਹਾਂ ਕਰਕੇ। ਤੇ ਹੁਣ ਵਿੱਚੋਂ ਆਪਾਂ ਗਲੇ ਦੇ ਕੱਟ ਦੇ ਕੇ ਕੱਟੇ ਫੋਲਡਿੰਗ ਕਰ ਦਿੱਤਾ। ਇਹ ਦੇਖੋ, ਨੈਕ ਤਿਆਰ ਹੈ ਜੀ। ਫੁੱਲ ਸੂਟ ਦੀ ਵੀਡੀਓ ਤੁਹਾਡੇ ਸਾਹਮਣੇ ਆ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਤੇ ਜੇ ਮੇਰੇ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।